ਸਰਕਾਰ ਆ ਗਿਆ, ਓਏ ਸੋਨੂ ਆ ਗਿਆ, ਕੌਣ ਆ ਗਿਆ? ਨੋ ਲੱਗਦੇ ਸੀਤੋ ਵਾਲੀਏ ਲਈ ਤਾੜੀਆਂ ਮਾਰਦੇ ਜ਼ੋਰਦਾਰ। ਯਾਰ ਤੁਸੀਂ ਦੋਵੇਂ ਨਾ ਘੋਟੀ ਜਾਓ, ਇੱਥੇ ਵਿਚਾਰਾ ਹਲਕਾ ਜਿਹਾ ਬੰਦਾ, ਉਹਨੂੰ ਆਲੇ ਰਹਿੰਦੀ ਹੈ ਟੂਰਨਾਮੈਂਟਾਂ ਤੇ, ਮੇਲਿਆਂ ਤੇ, ਆਓ ਕਹਿੰਦੇ ਵੱਖ-ਵੱਖ ਪ੍ਰੋਗਰਾਮਾਂ ਦੇ ਉੱਤੇ ਸੋਨੂ ਸੀਤੋ ਵਾਲੀਆ, ਸੋਨੂ ਸੀਤੋ ਵਾਲੀਆ ਉਹ ਡਾਲਰ ਵੀ ਤੇ ਗਿਣਦੀ ਆ, ਅਸੀਂ ਤਾਰੇ ਵੀ ਤੇ ਗਿਣਦੇ ਆ, ਅਸੀਂ ਤਾਰੇ ਵੀ ਤਾਂ ਗਿਣਦੇ ਆ।
ਲੋੜ ਕੋਈ ਨਾ ਨੇ ਬੱਲੀਏ ਨੇ ਰਿਕਾਰਡ ਬੋਲਦੇ। ਉਹ ਗਲੀ ਤੇਰੇ ਵਿੱਚ ਘੇਰ ਲਿਆ ਦਿਲ ਪੈਂਡਰੀ ਯਾਰਾਂ ਦਾ, ਆ ਪੁੱਠਾ ਪੰਗਾ ਪੈ ਗਿਆ ਨੀ ਹੁਣ ਆਪਣੇ ਪਿਆਰਾਂ ਦਾ। ਉਸ ਮੋੜ ਤੇ, ਉਸ ਮੋੜ ਤੇ ਤਾਂ ਜਾ ਖੜੀਦਾ ਸੀ, ਜਾ ਖੜੀਦਾ ਸੀ। ਆ ਗਲੀ ਤੇਰੇ ਵਿੱਚ ਘੇਰ ਲਿਆ ਦਿਲ ਪੈਂਡਰੀ ਯਾਰਾਂ ਦਾ, ਪੁੱਠਾ ਪੰਗਾ ਪੈ ਗਿਆ ਨੀ ਹੁਣ ਆਪਣੇ ਪਿਆਰਾਂ ਦਾ। ਉਸ ਮੋੜ ਤੇ, ਉਸ ਮੋੜ ਤੇ ਤਾਂ ਜਾ ਖੜੀਦਾ ਸੀ, ਜਾ ਖੜੀਦਾ ਸੀ। ਗਲੀ ਤੇਰੇ ਵਿੱਚ ਘੇਰ ਲਿਆ ਦਿਲ ਪੈਂਡਰੀ ਯਾਰਾਂ ਦਾ, ਉਹ ਪੁੱਠਾ ਪੰਗਾ ਪੈ ਗਿਆ ਨੀ ਹੁਣ ਆਪਣੇ ਪਿਆਰਾਂ ਦਾ।